ਇੱਕ ਵਾਰ ਫਿਰ ਮੌਸਮ ਨੇ ਜਿਹੜਾ ਉਹ ਕਰਵਟ ਲਈ ਹੈ। ਮੌਸਮ ਬਦਲਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਪੈਣ ਦੇ ਕਾਰਨ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਹਦਾ ਸਾਫ਼ ਤੌਰ ਤੇ ਅਸਰ ਦਿਖਾਈ ਦੇ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਵਿੱਚ ਹੀ ਮੌਸਮ ਜਿਹੜਾ ਬਿਲਕੁਲ ਬਦਲਿਆ, ਬਾਰਿਸ਼ ਕਿਨਮਿਨ ਜਿਹੜੀ ਆ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ ਵੀ ਠੰਡ ਦਾ ਜਿਹੜਾ ਮੌਸਮ ਬਣ ਚੁੱਕਾ। ਹੁਣ ਜਿਹੜਾ ਮੌਸਮ ਦੇ ਜਿਹੜਾ ਬਦਲਾਅ ਹੈ, ਉਹ ਦਿਖਾਉਂਦਾ ਵੀ ਹੁਣ ਜਿਹੜਾ ਇਹਦਾ ਅਸਰ ਹੈ, ਉਹ ਜ਼ਮੀਨੀ ਤੌਰ ਤੇ ਵੀ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇਵੇਗਾ, ਕਿਉਂਕਿ ਜਿਹੜੀ ਸੁੱਕੀ ਠੰਡ ਪੈ ਰਹੀ ਸੀ, ਉਹਦੇ ਕਰਕੇ ਜਿਹੜੇ ਜ਼ਿਆਦਾਤਰ ਬੱਚੇ ਸੀਗੇ, ਉਹ ਜਿਹੜਾ ਬਿਮਾਰ ਹੁੰਦੇ ਦਿਖਾਈ ਦੇ ਰਹੇ ਸੀ। ਖਾਸ ਤੌਰ ਤੇ ਵੱਡੇ ਵੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਵੀ ਜਿਹੜਾ ਖਾਂਸੀ ਹੈ, ਬੁਖਾਰ ਹੈ, ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਦਿਖਾਈ ਦੇ ਰਹੀਆਂ ਸੀ, ਜੋ ਦਰਸਾਉਂਦੀਆਂ ਸੀ ਵੀ ਸੁੱਕੀ ਠੰਡ ਜਿਹੜੀ ਹੈ ਪੈਣ ਕਰਕੇ, ਜਿਹੜਾ ਮੌਸਮ ਨੇ ਖੁਸ਼ਕ ਹੋਣ ਕਰਕੇ ਜਿਹੜਾ ਵੀ ਇਹਦਾ ਅਸਰ ਹੈ, ਉਹ ਸਾਫ਼ ਤੌਰ ਤੇ ਆਮ ਲੋਕਾਂ ਤੇ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਸੀ। ਅੱਜ ਜਿਹੜੀ ਕਿਨਮਿਨ ਜਿਹੜੀ ਬਾਰਿਸ਼ ਜਿਹੜੀ ਹੈ ਸ਼ੁਰੂ ਹੋ ਚੁੱਕੀ ਆ, ਮੌਸਮ ਵੀ ਪੂਰੀ ਤਰ੍ਹਾਂ ਜਿਹੜਾ ਖਰਾਬ ਹੈ ਉਹ ਦਿਖਾਈ ਦੇ ਰਿਹਾ। ਵੀ ਕਹਿ ਸਕਦੇ ਹਾਂ ਵੀ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਬਰਫ਼ ਪੈ ਰਹੀ ਆ, ਉਹਦਾ ਅਸਰ ਜਿਹੜਾ ਮੈਦਾਨੀ ਇਲਾਕਿਆਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਹੁਣ ਜਿਹੜਾ punjab ਦੇ ਵਿੱਚ ਹੀ ਪੂਰੀ ਤਰ੍ਹਾਂ ਜਿਹੜਾ ਮੌਸਮ ਹੈ ਉਹ ਬਦਲ ਚੁੱਕਾ ਹੈ ਤੇ ਹੁਣ ਜਿਹੜਾ ਠੰਡ ਦਾ ਮੌਸਮ ਬਣ ਚੁੱਕਾ ਹੈ। ਤੇ ਫਿਰੋਜ਼ਪੁਰ ਵਿੱਚ ਵੀ ਇਹਦਾ ਸਾਫ਼ ਤੌਰ ਤੇ ਅਸਰ ਦਿਖਾਈ ਦੇ ਰਿਹਾ, ਕਿਉਂਕਿ ਬਰਫੀਲੀਆਂ ਜਿਹੜੀਆਂ ਹਵਾਵਾਂ ਉਹ ਚੱਲਦੀਆਂ ਪਈਆਂ, ਜਿਹੜੀਆਂ ਲੋਕਾਂ ਦੇ ਵੀ ਕਹਿ ਸਿਹਤ ਤੇ ਵੀ ਅਸਰ ਜਿਹੜੀਆਂ ਪਾਉਂਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਹੁਣ ਜਿਹੜੀ ਬਾਰਿਸ਼ ਹੋ ਗਈ ਹੈ, ਇਹਦੇ ਨਾਲ ਥੋੜ੍ਹੀ ਜਿਹੀ ਬਿਮਾਰੀਆਂ ਤੇ ਠੱਲ ਤਾਂ ਜ਼ਰੂਰ ਪਵੇਗੀ, ਲੇਕਿਨ ਲੋਕਾਂ ਦਾ ਹੁਣ ਜਿਹੜਾ ਵੀ ਕਹਿ ਸਕਦੇ ਹਾਂ ਵੀ ਘਰੋਂ ਬਾਹਰ ਗਰਮ ਕੱਪੜਿਆਂ ਤੋਂ ਬਗੈਰ ਨਿਕਲਣਾ ਜਿਹੜਾ ਹੁਣ ਮੁਸ਼ਕਲ ਹੋਵੇਗਾ, ਤੇ ਹੁਣ ਉਹਦਾ ਸਹਾਰਾ ਜਿਹੜਾ ਲੋਕਾਂ ਨੂੰ ਗਰਮ ਕੱਪੜਿਆਂ ਦਾ ਉਹ ਲੈਣਾ ਹੀ ਪਵੇਗਾ, ਤੇ ਬੱਚਿਆਂ ਦੇ ਵੀ ਜਿਹੜੀ ਆ ਸਾਂਭ ਸੰਭਾਲ ਜ਼ਿਆਦਾ ਕਰਨੀ ਪਵੇਗੀ, ਕਿਉਂਕਿ ਇਹੋ ਜਿਹਾ ਜਿਹੜਾ ਮੌਸਮ ਹੈ, ਕਿਨਮਿਨ ਜਿਹੜੀ ਬਾਰਿਸ਼ ਹੈ ਉਹ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ ਵੀ ਫਿਰੋਜ਼ਪੁਰ ਵਿੱਚ ਜਿਹੜੀ ਬਾਰਿਸ਼ ਹੈ ਉਹ ਕਿਨਮਿਨ ਉਹ ਸ਼ੁਰੂ ਹੋ ਚੁੱਕੀ ਹੈ। ਵੀ ਅਸਮਾਨ ਦੇ ਉੱਤੇ ਜਿਹੜਾ ਹੈਗਾ ਬੱਦਲ ਜਿਹੜੀ ਹੈ, ਬੱਦਲਵਾਈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਦਰਸਾਉਂਦੀ ਹੈ ਵੀ ਪੂਰੀ ਤਰ੍ਹਾਂ ਜਿਹੜਾ ਮੌਸਮ ਨੇ ਆਪਣਾ ਜਿਹੜਾ ਕਰਵਟ ਜਿਹੜਾ ਲੈ ਲਿਆ ਤੇ ਹੁਣ ਜਿਹੜਾ ਠੰਡ ਜਿਹੜੀ ਆ ਪੂਰੀ ਤਰ੍ਹਾਂ ਬਣਦੀ ਜਾ ਰਹੀ ਹੈ। ਤੇ ਫਿਰੋਜ਼ਪੁਰ ਦੇ ਵਿੱਚ ਵੀ ਹੁਣ ਇਹਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਮੌਸਮ ਜਿਹੜਾ ਠੰਡ ਹੈ ਹੈਗਾ ਅਸਰ ਹੈ ਉਹ ਸਾਫ਼ ਤੌਰ ਤੇ ਜਿਹੜਾ ਉਹ ਜ਼ਮੀਨੀ ਤੌਰ ਤੇ ਸਭ ਦਿਖਾਈ ਦੇ ਰਿਹਾ ਵੀ ਜੋ ਲੋਕਾਂ ਦੀ ਸਿਹਤ ਵੀ ਜਿਹੜਾ ਪ੍ਰਭਾਵਿਤ ਕਰੇਗਾ। ਤੇ ਲੇਕਿਨ ਥੋੜ੍ਹੀ ਜਿਹੀ ਰਾਹਤ ਜੇ ਕਹਿ ਸਕਦੇ ਹਾਂ ਵੀ ਖੁਸ਼ਕ ਠੰਡ ਦੇ ਨਾਲੋਂ ਜਿਹੜੀ ਆ ਹੁਣ ਲੋਕਾਂ ਨੂੰ ਮਿਲਦੀ ਜ਼ਰੂਰ ਦਿਖਾਈ ਦੇਵੇਗੀ, ਕਿਉਂਕਿ ਜਿਹਦੇ ਨਾਲ ਜੋ ਜਿਹੜੇ ਬਿਮਾਰ ਹੋ ਰਹੇ ਸੀ, ਬੱਚੇ ਬਿਮਾਰ ਹੋ ਰਹੇ ਸੀ, ਉਹਦੇ ਤੋਂ ਰਾਹਤ ਜਿਹੜੀ ਆ ਮਿਲਦੀ ਸਾਫ਼ ਤੌਰ ਤੇ ਹੁਣ ਲੋਕਾਂ ਨੂੰ ਦਿਖਾਈ ਦੇਵੇਗੀ। ਇੱਕ ਵਾਰ ਫਿਰ ਮੌਸਮ ਨੇ ਜਿਹੜਾ ਉਹ ਕਰਵਟ ਲਈ ਹੈ। ਮੌਸਮ ਬਦਲਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਪੈਣ ਦੇ ਕਾਰਨ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਹਦਾ ਸਾਫ਼ ਤੌਰ ਤੇ ਅਸਰ ਦਿਖਾਈ ਦੇ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਵਿੱਚ ਹੀ ਮੌਸਮ ਜਿਹੜਾ ਬਿਲਕੁਲ ਬਦਲਿਆ, ਬਾਰਿਸ਼ ਕਿਨਮਿਨ ਜਿਹੜੀ ਆ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ ਵੀ ਠੰਡ ਦਾ ਜਿਹੜਾ ਮੌਸਮ ਬਣ ਚੁੱਕਾ। ਹੁਣ ਜਿਹੜਾ ਮੌਸਮ ਦੇ ਜਿਹੜਾ ਬਦਲਾਅ ਹੈ ਉਹ ਦਿਖਾਉਂਦਾ ਵੀ ਹੁਣ ਜਿਹੜਾ ਇਹਦਾ ਅਸਰ ਹੈ ਉਹ ਜ਼ਮੀਨੀ ਤੌਰ ਤੇ ਵੀ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇਵੇਗਾ, ਕਿਉਂਕਿ ਜਿਹੜੀ ਸੁੱਕੀ ਠੰਡ ਪੈ ਰਹੀ ਸੀ, ਉਹਦੇ ਕਰਕੇ ਜਿਹੜੇ ਜ਼ਿਆਦਾਤਰ ਬੱਚੇ ਸੀਗੇ ਉਹ ਜਿਹੜਾ ਬਿਮਾਰ ਹੁੰਦੇ ਦਿਖਾਈ ਦੇ ਰਹੇ ਸੀ। ਖਾਸ ਤੌਰ ਤੇ ਵੱਡੇ ਵੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਵੀ ਜਿਹੜਾ ਖਾਂਸੀ ਹੈ, ਬੁਖਾਰ ਹੈ, ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਦਿਖਾਈ ਦੇ ਰਹੀਆਂ ਸੀ, ਜੋ ਦਰਸਾਉਂਦੀਆਂ ਸੀ ਵੀ ਸੁੱਕੀ ਠੰਡ ਜਿਹੜੀ ਹੈ ਪੈਣ ਕਰਕੇ ਜਿਹੜਾ ਮੌਸਮ ਨੇ।
ਖੁਸ਼ਕ ਹੋਣ ਕਰਕੇ ਜਿਹੜਾ ਵੀ ਇਹਦਾ ਅਸਰ ਹੈ ਉਹ ਸਾਫ਼ ਤੌਰ ਤੇ ਆਮ ਲੋਕਾਂ ਤੇ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਸੀ। ਅੱਜ ਜਿਹੜੀ ਕਿਣਮਿਣ ਜਿਹੜੀ ਬਾਰਿਸ਼ ਜਿਹੜੀ ਆ ਸ਼ੁਰੂ ਹੋ ਚੁੱਕੀ ਆ, ਮੌਸਮ ਵੀ ਪੂਰੀ ਤਰ੍ਹਾਂ ਜਿਹੜਾ ਖਰਾਬ ਹੈ ਉਹ ਦਿਖਾਈ ਦੇ ਰਿਹਾ। ਵੀ ਕਹਿ ਸਕਦੇ ਹਾਂ ਵੀ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਬਰਫ਼ ਪੈ ਰਹੀ ਆ, ਉਹਦਾ ਅਸਰ ਜਿਹੜਾ ਮੈਦਾਨੀ ਇਲਾਕਿਆਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਹੁਣ ਜਿਹੜਾ punjab ਦੇ ਵਿੱਚ ਹੀ ਪੂਰੀ ਤਰ੍ਹਾਂ ਜਿਹੜਾ ਮੌਸਮ ਹੈ ਉਹ ਬਦਲ ਚੁੱਕਾ ਹੈ ਤੇ ਹੁਣ ਜਿਹੜਾ ਠੰਡ ਦਾ ਮੌਸਮ ਬਣ ਚੁੱਕਾ ਹੈ। ਤੇ ਫਿਰੋਜ਼ਪੁਰ ਵਿੱਚ ਵੀ ਇਹਦਾ ਸਾਫ਼ ਤੌਰ ਤੇ ਅਸਰ ਦਿਖਾਈ ਦੇ ਰਿਹਾ, ਕਿਉਂਕਿ ਬਰਫੀਲੀਆਂ ਜਿਹੜੀਆਂ ਹਵਾਵਾਂ ਉਹ ਚੱਲਦੀਆਂ ਪਈਆਂ, ਜਿਹੜੀਆਂ ਲੋਕਾਂ ਦੇ ਵੀ ਕਹਿ ਸਿਹਤ ਤੇ ਵੀ ਅਸਰ ਜਿਹੜੀਆਂ ਪਾਉਂਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਹੁਣ ਜਿਹੜੀ ਬਾਰਿਸ਼ ਹੋ ਗਈ ਹੈ ਇਹਦੇ ਨਾਲ ਥੋੜ੍ਹੀ ਜਿਹੀ ਬਿਮਾਰੀਆਂ ਤੇ ਠੱਲ ਤਾਂ ਜ਼ਰੂਰ ਪਵੇਗੀ, ਲੇਕਿਨ ਲੋਕਾਂ ਦਾ ਹੁਣ ਜਿਹੜਾ ਵੀ ਕਹਿ ਸਕਦੇ ਹਾਂ ਵੀ ਘਰੋਂ ਬਾਹਰ ਗਰਮ ਕੱਪੜਿਆਂ ਤੋਂ ਬਗੈਰ ਨਿਕਲਣਾ ਜਿਹੜਾ ਹੁਣ ਮੁਸ਼ਕਲ ਹੋਵੇਗਾ ਤੇ ਹੁਣ ਉਹਦਾ ਸਹਾਰਾ ਜਿਹੜਾ ਲੋਕਾਂ ਨੂੰ ਗਰਮ ਕੱਪੜਿਆਂ ਦਾ ਉਹ ਲੈਣਾ ਹੀ ਪਵੇਗਾ ਤੇ ਬੱਚਿਆਂ ਦੇ ਵੀ ਜਿਹੜੀ ਆ ਸਾਂਭ ਸੰਭਾਲ ਜ਼ਿਆਦਾ ਕਰਨੀ ਪਵੇਗੀ, ਕਿਉਂਕਿ ਇਹੋ ਜਿਹਾ ਜਿਹੜਾ ਮੌਸਮ ਹੈ, ਕਿਨਮਿਨ ਜਿਹੜੀ ਬਾਰਿਸ਼ ਹੈ ਉਹ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਵੀ ਫਿਰੋਜ਼ਪੁਰ ਵਿੱਚ ਜਿਹੜੀ ਬਾਰਿਸ਼ ਹੈ ਉਹ ਕਿਨਮਿਨ ਉਹ ਸ਼ੁਰੂ ਹੋ ਚੁੱਕੀ ਹੈ। ਵੀ ਅਸਮਾਨ ਦੇ ਉੱਤੇ ਜਿਹੜਾ ਹੈਗਾ ਬੱਦਲ ਜਿਹੜੀ ਹੈ, ਬੱਦਲਵਾਈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਦਰਸਾਉਂਦੀ ਹੈ ਵੀ ਪੂਰੀ ਤਰ੍ਹਾਂ ਜਿਹੜਾ ਮੌਸਮ ਨੇ ਆਪਣਾ ਜਿਹੜਾ ਕਰਵਟ ਜਿਹੜਾ ਲੈ ਲਿਆ ਤੇ ਹੁਣ ਜਿਹੜਾ ਠੰਡ ਜਿਹੜੀ ਆ ਪੂਰੀ ਤਰ੍ਹਾਂ ਬਣਦੀ ਜਾ ਰਹੀ ਹੈ। ਤੇ ਫਿਰੋਜ਼ਪੁਰ ਦੇ ਵਿੱਚ ਵੀ ਹੁਣ ਇਹਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਮੌਸਮ ਜਿਹੜਾ ਠੰਡ ਹੈ ਹੈਗਾ ਅਸਰ ਹੈ ਉਹ ਸਾਫ਼ ਤੌਰ ਤੇ ਜਿਹੜਾ ਉਹ ਜ਼ਮੀਨੀ ਤੌਰ ਤੇ ਸਭ ਦਿਖਾਈ ਦੇ ਰਿਹਾ ਵੀ ਜੋ ਲੋਕਾਂ ਦੀ ਸਿਹਤ ਵੀ ਜਿਹੜਾ ਪ੍ਰਭਾਵਿਤ ਕਰੇਗਾ। ਤੇ ਲੇਕਿਨ ਥੋੜ੍ਹੀ ਜਿਹੀ ਰਾਹਤ ਜੇ ਕਹਿ ਸਕਦੇ ਹਾਂ ਵੀ ਖੁਸ਼ਕ ਠੰਡ ਦੇ ਨਾਲੋਂ ਜਿਹੜੀ ਆ ਹੁਣ ਲੋਕਾਂ ਨੂੰ ਮਿਲਦੀ ਜ਼ਰੂਰ ਦਿਖਾਈ ਦੇਵੇਗੀ, ਕਿਉਂਕਿ ਜਿਹਦੇ ਨਾਲ ਜੋ ਜਿਹੜੇ ਬਿਮਾਰ ਹੋ ਰਹੇ ਸੀ, ਬੱਚੇ ਬਿਮਾਰ ਹੋ ਰਹੇ ਸੀ, ਉਹਦੇ ਤੋਂ ਰਾਹਤ ਜਿਹੜੀ ਆ ਮਿਲਦੀ ਸਾਫ਼ ਤੌਰ ਤੇ ਹੁਣ ਲੋਕਾਂ ਨੂੰ ਦਿਖਾਈ ਦੇਵੇਗੀ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।